ਦੇਖੋ, ਪਿਛਲੇ ਕੁਝ ਦਿਨ ਪਹਿਲਾਂ ਜਿਹੜੇ ਸਾਡੇ ਰੇਲਵੇ ਦੇ ਸਟੇਟ ਮਿਨਿਸਟਰ ਨੇ ਰਵਨੀਤ ਸਿੰਘ ਬਿੱਟੂ ਜੀ ਇੱਥੇ ਆਏ ਸੀ, ਤੇ ਮੈਂ ਵੀ ਕਾਫੀ ਦੇਰ ਤੋਂ ਜ਼ਿਕਰ ਕਰ ਰਿਹਾ ਵੀ ਜਿਹੜਾ ਆਪਣਾ ਬਾਹਟੇ ਜਿਹੜਾ ਫਾਟਕ ਪੈਂਦਾ ਹੈ ਸ਼ਹਿਰ ਦੇ ਵਿੱਚ, ਉਹਦੀ ਸਟੇਟਸ ਰਿਪੋਰਟ ਮੰਗੀ ਗਈ ਸੀ। ਤੇ ਜਿਸ ਦਿਨ ਬਿੱਟੂ ਜੀ ਇੱਥੇ ਆਉਂਦੇ ਆ ਤਾਂ ਮੁੱਖ ਮੰਤਰੀ ਸਾਹਿਬ ਇੱਕ ਟਵੀਟ ਕਰਦੇ ਆ, ਜਿਹਦੇ ਵਿੱਚ ਕਹਿੰਦੇ ਆ ਵੀ ਕੁਝ ਅਮਾਉਂਟ ਦੱਸ ਕੇ ਵੀ ਪਚਵੰਜਾ ਕਰੋੜ ਦੇ ਕਰੀਬ ਅਸੀਂ ਇਹ ਪੁਲ ਦਾ ਕੰਮ ਸ਼ੁਰੂ ਕਰਾਤਾ। ਤੇ ਮੈਂ ਇਹ ਸਮਝਦਾ ਵੀ ਇੱਕ ਤਾਂ ਆਪਾਂ ਕਹਿ ਦਿੰਦੇ ਆ ਵੀ ਝੂਠ ਬੋਲਣ ਦੀ ਇਹ ਹੁੰਦਾ ਵੀ ਇਹ ਬੇਸ਼ਰਮੀ ਧਾਰ ਲਈ, ਇੱਕ ਹੁੰਦਾ ਢੀਠਪੁਣਾ। ਤੇ ਉਹਨਾਂ ਨੇ ਪਹਿਲਾਂ ਟਵੀਟ ਕੀਤਾ ਤੇ ਉਸ ਤੋਂ ਬਾਅਦ ਲੱਡੂ ਵੀ ਵੰਡਤੇ ਤੇ ਹੋਰਡਿੰਗ ਵੀ ਲਵਾਈ ਜਾ ਰਹੇ ਆ। ਮੈਂ ਮੁੱਖ ਮੰਤਰੀ ਸਾਹਿਬ ਨੂੰ ਪੁੱਛਣਾ ਚਾਹੁੰਦਾ, ਕਿਉਂਕਿ ਉਹ ਮੇਰੇ ਹਲਕੇ ਦੇ ਨੇ, ਕਿ ਮੁੱਖ ਮੰਤਰੀ ਸਾਹਿਬ ਤੁਸੀਂ ਇਹ ਦੱਸ ਸਕਦੇ ਹੋ ਵੀ ਟੈਂਡਰ ਕਿਹੜੀ ਕੰਪਨੀ ਨੂੰ ਹੋਇਆ? ਕੀ ਤੁਹਾਡੇ ਕੋਲ ਉਹ ਲੈਟਰ ਹੈਗਾ ਵੀ ਕਿਹੜੀ ਕੰਪਨੀ ਨੂੰ ਟੈਂਡਰ ਹੋਇਆ? ਹੁਣ ਮੈਂ ਪਿੱਛੇ ਜੇ ਮੇਰੀ ਬੇਨਤੀ ਦੇ ਉੱਪਰ ਇੱਕ ਜਿਹੜਾ ਮਾਨ ਵਾਲੇ ਵਾਲਾ ਫਾਟਕ ਹੈ ਉਹ ਪਾਸ ਹੋਇਆ, ਮੈਂ ਅੱਜ ਦੱਸ ਸਕਦਾ ਵੀ ਕਿਹੜੀ ਕੰਪਨੀ ਨੂੰ ਉਹਦਾ ਟੈਂਡਰ ਹੋਇਆ, ਕਿੰਨੇ ਸੱਤ ਪੁਆਇੰਟ ਤੀਹ ਕਰੋੜ ਰੁਪਏ ਦੀ ਲਾਗਤ ਦੇ ਨਾਲ ਜਿਹੜੇ ਦੋ ਉਹ ਅੰਡਰ ਬ੍ਰਿਜ ਨੇ ਉਹ ਬਣਨੇ ਨੇ, ਮੈਂ ਦੱਸ ਸਕਦਾ। ਮੁੱਖ ਮੰਤਰੀ ਸਾਹਿਬ ਦੱਸ ਸਕਦੇ ਆ? ਉਸ ਤੋਂ ਬਾਅਦ ਪ੍ਰਪੋਜ਼ਲਾਂ ਦਿਖਾਉਣ ਲੱਗੇ, ਉਸ ਤੋਂ ਬਾਅਦ ਨਕਸ਼ੇ ਦਿਖਾਉਣ ਲੱਗੇ। ਇੱਕ ਪ੍ਰਪੋਜ਼ਲ ਦਿਖਾਉਣੀ ਤੇ ਰੇਲਵੇ ਵੱਲੋਂ ਮਨਜ਼ੂਰੀ ਆ ਜਾਣ ਦੇ ਵਿੱਚ ਬਹੁਤ ਸਾਰਾ ਫਰਕ ਹੁੰਦਾ। ਇਹ ਲੈਟਰਾਂ ਤਾਂ ਚੌਵੀ ਦੀਆਂ ਵੀ ਦਿਖਾਈ ਜਾਂਦੇ ਆ, ਤੇਈ ਦੀਆਂ ਵੀ ਦਿਖਾਈ ਜਾਂਦੇ ਆ। ਮੁੱਖ ਮੰਤਰੀ ਸਾਹਿਬ ਨੇ ਉਦੋਂ ਟਵੀਟ ਕਿਉਂ ਨਹੀਂ ਕੀਤਾ ਵੀ ਹਾਂਜੀ ਅਸੀਂ ਪਚਵੰਜਾ ਕਰੋੜ ਰੁਪਏ ਦੀ ਲਾਗਤ ਦੇ ਨਾਲ ਇਹਨੂੰ ਬਣਾ ਰਹੇ ਹਾਂ? ਉਹੀ ਲੈਟਰਾਂ ਨੇ ਨਾ, ਤੁਸੀਂ ਕਹਿੰਦੇ ਵੀ ਅਸੀਂ ਰਿਪੀਟਡਲੀ ਭੇਜ ਰਹੇ ਹਾਂ, ਉਸੇ ਦਿਨ ਟਵੀਟ ਕਰ ਦਿੰਦੇ। ਫਿਰ ਦੋ ਹਜ਼ਾਰ ਬਾਈ ਦੇ ਵਿੱਚ ਅਗਸਤ ਦੇ ਵਿੱਚ ਮੁੱਖ ਮੰਤਰੀ ਸਾਹਿਬ ਇੱਥੇ ਆਉਂਦੇ ਆ, ਨਵੇਂ ਨਵੇਂ ਉਦੋਂ ਮੁੱਖ ਮੰਤਰੀ ਬਣੇ ਸੀਗੇ, ਜਿੱਥੇ ਜਿਹੜਾ ਅੱਜ ਤੱਕ ਮੈਡੀਕਲ ਕਾਲਜ ਨਹੀਂ ਬਣਿਆ, ਜਿਹਦਾ ਨੀਂਹ ਪੱਥਰ ਰੱਖਿਆ ਗਿਆ ਸੀ, ਉਹ ਨੀਂਹ ਪੱਥਰ ਰੱਖਿਆ, ਉਹ ਉਵੇਂ ਦਾ ਉਵੇਂ ਹੀ ਹੈ। ਉਸ ਤੋਂ ਬਾਅਦ ਇੱਕ ਸੈਫਰਨ ਪੈਲਸ ਦੇ ਵਿੱਚ ਉਹ ਰੈਲੀ ਕਰਦੇ ਆ, ਉੱਥੇ ਉਹ ਕਹਿੰਦੇ ਮੈਂ ਤਿੰਨ ਮਹੀਨੇ ਦੇ ਵਿੱਚ ਇਹ ਜਿਹੜਾ ਪੁਲ ਆ ਉਹਨੂੰ ਬਣਵਾ ਦੂੰਗਾ, ਯਾਦ ਹੋਊਗਾ ਤੁਹਾਨੂੰ। ਤੇ ਉਸ ਤੋਂ ਬਾਅਦ ਹੁੰਦਾ ਕੀ, ਅੱਜ ਤਿੰਨ ਸਾਲ ਲੰਘ ਗਏ। ਤਿੰਨ ਸਾਲ ਮੈਂ ਤੁਹਾਨੂੰ ਸੱਚਾਈ ਪੇਸ਼ ਕਰਨ ਵਾਸਤੇ ਅੱਜ ਇੱਥੇ ਆਇਆ। ਮੈਂ ਪੰਦਰਾਂ ਤਰੀਕ ਨੂੰ ਜਿਹੜੇ ਸਾਡੇ ਜਨਰਲ ਸਕੱਤਰ ਨੇ ਰਾਸ਼ਟਰੀ ਤਰੁਣ ਚੁੱਗ ਜੀ ਦੇ ਨਾਲ ਜਿਹੜੇ ਰੇਲਵੇ ਮਿਨਿਸਟਰ ਨੇ ਅਸ਼ਵਨੀ ਵੈਸ਼ਨਵ ਜੀ ਨੂੰ ਮਿਲਿਆ, ਉਹਨਾਂ ਨੂੰ ਇੱਕ ਲੈਟਰ ਦਿੱਤੀ ਗਈ। ਚੁੱਗ ਸਾਹਿਬ ਦੀ ਲੈਟਰ ਵੀ ਨਾਲ ਲੱਗੀ ਹੋਈ ਜਿਹੜੀ ਮੈਂ ਤੁਹਾਨੂੰ ਪ੍ਰੋਵਾਈਡ ਕਰਾ ਰਿਹਾ, ਤੁਸੀਂ ਨਾਲ ਲਾ ਸਕਦੇ ਹੋ ਇਹ। ਤੇ ਉਹਨਾਂ ਨੇ ਲਿਖਿਆ ਵੀ ਇਹ ਜਿਹੜਾ ਪੁਲ ਹੈ ਇਹ ਬਣਨਾ ਚਾਹੀਦਾ ਕਿਉਂਕਿ ਬਹੁਤ ਜ਼ਿਆਦਾ ਦਿੱਕਤ ਹੈ। ਤੇ ਉਸ ਤੋਂ ਬਾਅਦ ਸਟੇਟਸ ਰਿਪੋਰਟ ਮੰਗੀ ਜਾਂਦੀ, ਜਿਹੜਾ ਮੈਂ ਜ਼ਿਕਰ ਪਹਿਲਾਂ ਵੀ ਕਰਦਾ ਰਿਹਾ। ਇਹ ਲੈਟਰ ਬੇਸ਼ੱਕ ਨਹੀਂ ਸੀ ਉਦੋਂ ਦਿਖਾਈ ਮੈਂ ਤੁਹਾਨੂੰ, ਪਰ ਉਹਦਾ ਜ਼ਿਕਰ ਕਰਦਾ ਰਿਹਾ। ਇਹ ਲੈਟਰ ਦੇ ਵਿੱਚ ਕਲੀਅਰਲੀ ਲਿਖਿਆ ਹੋਇਆ, ਇਹਦੇ ਵਿੱਚ ਲਿਖਿਆ ਗਿਆ ਸ਼੍ਰੀ ਤਰੁਣ ਚੁੱਗ ਰਾਸ਼ਟਰੀ महामंत्री भारतीय जनता पार्टी के भाजपा के दिनांक पंद्रह पाँच दो हज़ार पत्तर उपरोक्त विषय के संबंध में श्री तरुण चुग राष्ट्रीय महामंत्री भारतीय जनता पार्टी। ਇਹ ਲੈਟਰ ਹੈ ਜਿਹੜਾ, ਇਹ ਜਿਹੜਾ ਚੀਫ ਆਫ ਰੇਲਵੇ ਕ੍ਰਾਸਿੰਗਸ ਨੇ, ਜਿਨ੍ਹਾਂ ਨੇ ਇਹ ਰੇਲਵੇ ਕ੍ਰਾਸਿੰਗਸ ਦੇ ਚੀਫ ਨੇ ਇੰਡੀਆ ਦੇ, ਉਹਨਾਂ ਵੱਲੋਂ ਲੈਟਰ ਆਇਆ ਇਹ ਧੂਰੀ ਨੂੰ, ਰੇਲਵੇ ਦਾ ਅਫੀਸ਼ੀਅਲ ਲੈਟਰ ਹੈ ਇਹ। ਇਹਦੇ ਵਿੱਚ ਬਕਾਇਦਾ ਲਿਖਿਆ ਹੋਇਆ ਹੈ, छाया प्रति संकलन सहित आपको भेजी जा रही है। आपको अनुरोध है कि संबंधित पत्र का पूर्ण रूप से संज्ञान लेकर मांगी गई जानकारी का पूर्ण विवरण अतिशीघ्र, अतिशीघ्र मतलब ਜਲਦੀ ਤੋਂ ਜਲਦੀ, ਅਤਿਸ਼ੀਘਰ ਨੂੰ ਹਾਈਲਾਈਟ ਕੀਤਾ ਹੋਇਆ, प्रधान कार्यालय को भेजा ताकि रेलवे बोर्ड को जवाब से अवगत करवाया जाए। ਇਹ ਸਟੇਟਸ ਰਿਪੋਰਟ ਮੰਗੀ ਗਈ ਹੈ ਇਸੇ ਪੁਲ ਦੀ। ਉਸ ਤੋਂ ਬਾਅਦ ਇਹ ਜਿਹੜੀ ਸੰਜੀਦਗੀ ਦਿਖਾਈ ਗਈ, ਥੱਲੇ ਵੀ ਨੋਟ ਵੀ ਕੀਤਾ ਵੀ ਇਹ this is very important. ਉਸ ਤੋਂ ਬਾਅਦ ਸੰਜੀਦਗੀ ਦਿਖਾਈ ਦਿੱਤੀ, ਡੀਆਰਐਮ ਸਾਹਿਬ ਉੱਥੇ ਆਉਂਦੇ ਆ। ਉਸ ਤੋਂ ਬਾਅਦ ਜਿਹੜੇ ਰਾਜ ਮੰਤਰੀ ਨੇ ਬਿੱਟੂ ਜੀ ਇੱਥੇ ਆਉਂਦੇ ਆ, ਇੱਕ ਪੁਲ ਵਾਸਤੇ ਬਿੱਟੂ ਜੀ ਇੱਥੇ ਆਉਂਦੇ ਆ। ਇੰਨੀ ਜ਼ਿਆਦਾ ਸੰਜੀਦਗੀ ਕੇਂਦਰ ਸਰਕਾਰ ਵੱਲੋਂ ਹੈ। ਜਦੋਂ ਇਹਨਾਂ ਨੂੰ ਪਤਾ ਲੱਗਿਆ ਮੁੱਖ ਮੰਤਰੀ ਸਾਹਿਬ ਨੂੰ ਵੀ ਹੁਣ ਇਹ ਪੁਲ ਬਣ ਜਾਣਾ ਹੈ, ਕਿਉਂਕਿ ਸੰਜੀਦਗੀ ਸਾਡੀ ਲੈਟਰ ਤੋਂ ਬਾਅਦ ਦਿਖਾਈ ਦੇ ਰਹੀ ਹੈ। ਇਹ ਲੈਟਰ ਜਦੋਂ ਤੁਸੀਂ ਦਿਖਾਓਗੇ, ਲੋਕਾਂ ਨੂੰ ਪੜ੍ਹਨਗੇ, ਆਮ ਆਦਮੀ ਪਾਰਟੀ ਵਾਲੇ ਵੀ ਪੜ੍ਹਨਗੇ ਜਿਹੜੇ ਲੱਡੂ ਵੰਡ ਰਹੇ ਆ ਬਿਨਾਂ ਕਿਸੇ ਮਤਲਬ ਤੋਂ, ਝੂਠ ਤੇ ਝੂਠ। ਪਹਿਲਾਂ ਆਮ ਆਦਮੀ ਪਾਰਟੀ ਕਲੀਨਿਕ ਦਾ ਝੂਠ, ਉਹ ਤੋਂ ਬਾਅਦ ਮੈਡੀਕਲ ਕਾਲਜ ਦਾ ਝੂਠ, ਝੂਠ ਤੇ ਝੂਠ ਬੋਲ ਰਹੇ ਆ। ਤੇ ਇਹ ਲੈਟਰ ਦੇ ਵਿੱਚ ਸੰਜੀਦਗੀ ਦਿਖਾਈ ਦਿੰਦੀ ਹੈ। ਉਸ ਤੋਂ ਬਾਅਦ ਡੀਆਰਐਮ ਦੇ ਆਉਣ ਤੋਂ ਬਾਅਦ ਸੰਜੀਦਗੀ ਦਿਖਾਈ ਦਿੰਦੀ ਹੈ। ਉਸ ਤੋਂ ਬਾਅਦ ਜਿਹੜੇ ਰੇਲਵੇ ਰਾਜ ਮੰਤਰੀ ਨੇ ਬਿੱਟੂ ਜੀ ਦੇ ਆਉਣ ਤੋਂ ਬਾਅਦ ਸੰਜੀਦਗੀ ਦਿਖਾਈ ਦਿੰਦੀ ਹੈ। ਤੇ ਮੁੱਖ ਮੰਤਰੀ ਸਾਹਿਬ ਫੋਕਾ ਹੀ ਕ੍ਰੈਡਿਟ ਲੈਣ ਨੂੰ ਫਿਰਦੇ ਆ। ਤਾਂ ਮੇਰੀ ਬੇਨਤੀ ਹੈ ਕਿ ਸੈਂਟਰ ਸਰਕਾਰ ਦੇ ਪ੍ਰੋਜੈਕਟਾਂ ਨੂੰ ਰੋਕਣ ਦੀ ਬਜਾਏ ਲੋਕਾਂ ਦੇ ਕੰਮ ਕਰੋ। ਜਿਹੜੇ ਕੰਮ ਤੁਸੀਂ ਪਹਿਲਾਂ ਆਪਣੇ ਵਾਅਦੇ ਕਰਕੇ ਆਏ ਸੀਗੇ, ਉਹ ਵਾਅਦੇ ਪੂਰੇ ਕਰੋ। ਕਰਜ਼ਾ ਲੈਣ ਤੋਂ ਬਜਾਏ ਹੋਰ ਕੋਈ ਕੰਮ ਨਹੀਂ ਹੈਗਾ। ਜਿਹੜਾ ਤੁਸੀਂ ਕਹਿੰਦੇ ਸੀ ਅਸੀਂ ਪਚਵੰਜਾ ਹਜ਼ਾਰ ਕਰੋੜ ਰੁਪਈਆ ਇਕੱਠਾ ਕਰ ਲਿਆ ਕਰਾਂਗੇ ਹਰੇਕ ਸਾਲ, ਉਹ ਕਿੱਥੇ ਆ? ਉਹ ਤੁਹਾਡੀਆਂ ਜੇਬਾਂ 'ਚ ਜਾ ਰਿਹਾ। ਇਹਦਾ ਮਤਲਬ ਅਗਰ ਕੇਜਰੀਵਾਲ ਸਾਹਿਬ ਖੁਦ ਕਹਿ ਰਹੇ ਸੀ ਵੀ ਇੰਨੇ ਪੈਸੇ ਇੱਕ ਸਾਲ ਦੇ ਵਿੱਚ ਇਕੱਠੇ ਹੁੰਦੇ ਆ ਐਕਸਾਈਜ਼ ਤੋਂ, ਰੇਤੇ ਤੋਂ, ਤਾਂ ਉਹ ਪੈਸਾ ਕਿੱਥੇ ਜਾ ਰਿਹਾ? ਇਹਦਾ ਮਤਲਬ ਤੁਹਾਡੇ ਕਿਸੇ ਲੋਕਾਂ ਦੀ ਜੇਬ ਦੇ ਵਿੱਚ ਜਾ ਰਿਹਾ ਜਾਂ ਕੇਜਰੀਵਾਲ ਸਾਹਿਬ ਦੀ ਜੇਬ ਦੇ ਵਿੱਚ ਜਾ ਰਿਹਾ, ਜਿਹੜਾ ਹੁਣ ਫੇਰ ਪਚਾਸੀ ਸੌ ਕਰੋੜ ਰੁਪਏ ਦਾ ਕਰਜ਼ਾ ਲੈਣਾ ਪੈ ਰਿਹਾ ਹੈ। ਤੇ ਅਖਬਾਰ ਲਿਖਦੇ ਨੇ ਵੀ ਮਾਰਚ ਦੋ ਹਜ਼ਾਰ ਛੱਬੀ ਤੱਕ ਚਾਰ ਲੱਖ ਕਰੋੜ ਰੁਪਈਆ ਪੰਜਾਬ ਦੇ ਉੱਪਰ ਕਰਜ਼ਾ ਹੋ ਜਾਣਾ। ਮੁੱਖ ਮੰਤਰੀ ਸਾਹਿਬ, ਉਹ ਦੱਸੋ ਤੁਸੀਂ, ਝੂਠ ਤੇ ਝੂਠ ਬੋਲਣਾ ਛੱਡ ਦਿਓ। ਜਿਹੜੇ ਧੂਰੀ ਦੇ ਲੋਕ ਨੇ ਉਹਨਾਂ ਨੂੰ ਬਾਰ-ਬਾਰ ਮੂਰਖ ਨਾ ਬਣਾਓ। ਧੂਰੀ ਦੇ ਲੋਕ ਸਮਝ ਰਹੇ ਆ ਵੀ ਇਹ ਕੰਮ ਕੌਣ ਕਰਵਾ ਸਕਦਾ ਹੈ, ਕੌਣ ਕਰ ਰਿਹਾ ਤੇ ਕਿਹਨੇ ਇਹ ਸੰਜੀਦਗੀ ਇੰਨੀ ਜ਼ਿਆਦਾ ਦਿਖਾਈ ਹੈ ਤੇ ਕਿਹਦੇ ਜ਼ਰੀਏ ਇਹ ਜਿਹੜਾ ਧੂਰੀ ਦਾ ਪੁਲ ਹੈ ਉਹ ਬਣਵਾਇਆ ਜਾ ਰਿਹਾ।
ਇਹ 'ਚ ਪੈਸੇ ਜਿਹੜੇ ਲੱਗਣੇ ਨੇ, ਪੰਜਾਬ ਗਵਰਨਮੈਂਟ ਦੇ ਲੱਗਣੇ ਜਾਂ ਸੈਂਟਰ ਗਵਰਨਮੈਂਟ ਦੇ ਲੱਗਣੇ ਨੇ?
ਨਹੀਂ, ਮੈਂ ਜਿਹੜੀ ਚਿੱਠੀ ਲਿਖੀ ਹੈ ਜੀ, ਉਹਦੇ 'ਚ ਇਹ ਕਿਹਾ, ਕਿਉਂਕਿ ਮੈਂ ਦੇਖ ਲਿਆ ਵੀ ਪੰਜਾਬ ਗਵਰਨਮੈਂਟ ਕੁਝ ਨਹੀਂ ਕਰ ਰਹੀ। ਸੈਂਟਰ ਗਵਰਨਮੈਂਟ ਨੂੰ ਬੇਨਤੀ ਕੀਤੀ ਸੀ ਮੈਂ ਵੀ ਤੁਸੀਂ ਮੇਰੀ ਇਹ ਲੈਟਰ ਪੜ੍ਹੋਗੇ ਵੀ ਤੁਸੀਂ ਆਪਦੇ ਬਿਹਾਫ ਦੇ ਉੱਪਰ, ਸੁਨਾਮ ਦੇ ਵਿੱਚ ਵੀ ਇੱਕ ਪੁਲ ਬਣਾਇਆ ਗਿਆ, ਵੀ ਤੁਸੀਂ ਆਪਦੇ ਬਿਹਾਫ ਦੇ ਉੱਪਰ ਬਣਾ ਦਿਓ ਜੇ ਨਹੀਂ ਪੰਜਾਬ ਸਰਕਾਰ ਬਣਾਉਂਦੀ। ਤੇ ਅਗਰ ਨਹੀਂ ਪੰਜਾਬ ਸਰਕਾਰ ਦੇਊਗੀ ਤਾਂ ਸੈਂਟਰ ਸਰਕਾਰ ਖੁਦ ਦੇ ਪੈਸੇ ਵੀ ਲਾ ਸਕਦੀ ਹੈ। ਤੇ ਇਹ ਜਿਹੜਾ ਪੁਲ ਹੈ, ਇਹ ਮੈਂ ਅੱਜ ਤੁਹਾਡੇ ਨਾਲ ਇਹ ਗੱਲ ਦੀ ਵਾਅਦਾ ਕਰਕੇ ਜਾਂਦਾ ਵੀ ਇਹਦਾ ਕੰਮ ਇਲੈਕਸ਼ਨ ਤੋਂ ਪਹਿਲਾਂ ਪਹਿਲਾਂ ਸ਼ੁਰੂ ਹੋ ਜਾਣਾ ਤੇ ਇਹ ਕੋਈ ਡਰਾਮੇਬਾਜ਼ੀ ਜਾਂ ਕੋਈ ਝੂਠਾ ਜਾਂ ਕੋਈ ਫਰੇਬ ਨਹੀਂ ਹੈ।
ਉਹ ਤਾਂ ਕਹਿ ਰਹੇ ਇੱਕ ਮਨਜ਼ੂਰੀ ਪੈਂਡਿੰਗ ਆ, ਤੁਸੀਂ ਅੱਜ ਦਬਾਓ, ਅਸੀਂ ਤਾਂ ਪੰਜ ਦਿਨਾਂ ਨੂੰ ਟੈਂਡਰ ਲਾ ਦਿੰਦੇ ਹਾਂ।
ਸਿਰਫ ਉਸੇ ਡਾਇਰੈਕਟਰ ਤੋਂ, ਜਿਹੜੇ ਕ੍ਰਾਸਿੰਗ ਵਾਲੇ ਡਾਇਰੈਕਟਰ ਵਾਲੇ ਤੁਹਾਨੂੰ ਲੈਟਰ ਭੇਜੀ ਹੈ, ਸਿਰਫ ਉਹਨਾਂ ਦੀ ਹੀ ਇੱਕ ਮਨਜ਼ੂਰੀ ਰਹਿੰਦੀ ਹੈ, ਉਹਨਾਂ ਦੇ ਹੀ ਇੱਕ ਸਾਈਨ ਰਹਿੰਦੇ ਨੇ।
ਸਰ, ਝੂਠ ਬੋਲਣ ਨੂੰ ਕੀ ਹੈ? ਇਹ ਤੋਂ ਤਾਂ ਇਹ ਤੋਂ ਪਹਿਲਾਂ ਵਾਲੇ ਐਮਐਲਏ ਸਾਹਿਬ ਵੀ ਕਹੀ ਜਾਂਦੇ ਸੀਗੇ ਵੀ ਸਾਡੇ ਕੋਲ ਵੀ ਇੱਕੋ ਹੀ ਮਨਜ਼ੂਰੀ ਰਹਿੰਦੀ ਹੈ, ਇੱਕੋ ਹੀ ਮਨਜ਼ੂਰੀ ਰਹਿੰਦੀ ਹੈ। ਕਦੇ ਡੀਆਰਐਮ ਸਾਹਿਬ ਆਏ ਉਰੇ? ਜੇ ਸੰਜੀਦਗੀ ਦਿਖਾਈ ਹੁੰਦੀ ਕਦੇ, ਜੇ ਇਹ ਪੁਲ ਬਣਵਾਉਣ ਵਾਸਤੇ ਕਦੇ ਉਹ ਆਪ ਨਹੀਂ ਆ ਕੇ ਖੜਦੇ ਮੁੱਖ ਮੰਤਰੀ ਸਾਹਿਬ, ਕਦੇ ਮੰਤਰੀ ਸਾਹਿਬ ਨੂੰ ਮਿਲੇ ਆਪਦੀਆਂ ਗੱਲਾਂ ਵਾਸਤੇ? ਤਾਂ ਜੇ ਕੇਜਰੀਵਾਲ ਸਾਹਿਬ ਦਾ ਕੁਝ ਹੁੰਦਾ ਤਾਂ ਪ੍ਰਧਾਨ ਮੰਤਰੀ ਜੀ ਦੇ ਪੈਰੀਂ ਹੱਥ ਤੱਕ ਵੀ ਲਾ ਜਾਂਦੇ ਆ ਮੁੱਖ ਮੰਤਰੀ ਸਾਹਿਬ। ਧੂਰੀ ਵਾਸਤੇ ਕਿਹੜੀ ਲੜਾਈ ਲੜੀ ਆ ਉਹਨਾਂ ਨੇ? ਦਿਖਾਉਣ ਨਾ ਜੀ, ਉਹ ਦਿਖਾਉਣ ਨਾ ਕਦੋਂ ਜਾ ਕੇ ਰੇਲਵੇ ਮਿਨਿਸਟਰ ਨੂੰ ਮਿਲੇ ਨੇ ਵੀ ਧੂਰੀ ਦੇ ਲੋਕ ਸਾਡੇ ਰੋਜ਼ ਪਰੇਸ਼ਾਨ ਹੁੰਦੇ ਆ, ਧੁੱਪ ਦੇ ਵਿੱਚ ਪਸੀਨੋ ਪਸੀਨ ਹੁੰਦੇ ਆ। ਧੂਰੀ ਵਾਲਿਆਂ ਨੇ ਵੱਡੇ ਮਾਰਜਨ ਦੇ ਨਾਲ ਜਿਤਾਇਆ, ਕਿੱਡੇ ਵੱਡੇ ਮਾਰਜਨ ਦੇ ਨਾਲ ਜਿਤਾ ਕੇ ਅੱਜ ਮੁੱਖ ਮੰਤਰੀ ਬਣ ਕੇ ਬੈਠੇ ਹੋ ਤੁਸੀਂ। ਤੁਹਾਡੀ ਕੋਈ ਨਾ ਕੋਈ ਇਹਨਾਂ ਪ੍ਰਤੀ, ਲੋਕਾਂ ਪ੍ਰਤੀ ਕੁਛ ਨਾ ਕੁਛ ਤਾਂ ਦਿਖਾਇਆ ਜਾਵੇ ਨਾ ਵੀ ਕਦੋਂ ਤੁਸੀਂ ਜਾ ਕੇ ਕੋਈ ਲੈਟਰ ਕਢਵਾਇਆ ਹੋਵੇ, ਤੁਸੀਂ ਰੇਲਵੇ ਪ੍ਰਤੀ ਕਿਸੇ ਜਾ ਕੇ ਰੇਲਵੇ ਮਿਨਿਸਟਰ ਨੂੰ ਮਿਲੇ ਹੋ, ਕੁਛ ਤਾਂ ਦਿਖਾਓ ਨਾ। ਇਹ ਲੈਟਰਾਂ ਤਾਂ ਪਹਿਲਾਂ ਵੀ ਵਾਲੇ ਵੀ ਦਿਖਾਉਂਦੇ ਸੀ। ਕੀ ਮੈਂ ਝੂਠ ਬੋਲ ਰਿਹਾ? ਪਹਿਲਾਂ ਵਾਲੀਆਂ ਸਰਕਾਰਾਂ ਵੀ ਇਹ ਲੈਟਰਾਂ ਤਾਂ ਦਿਖਾਉਂਦੀਆਂ ਰਹੀਆਂ ਨੇ, ਜਿਹੜੀਆਂ ਇਹ ਲੈਟਰਾਂ ਤੁਸੀਂ ਹੁਣ ਦਿਖਾ ਰਹੇ ਹੋ। ਨਾਲੇ ਤੁਸੀਂ ਆਪ ਕਹਿ ਰਹੇ ਹੋ ਤੇਈ ਦੇ ਵਿੱਚ ਲੈਟਰ ਕੱਢੀ ਸੀ, ਉਦੋਂ ਵੀ ਟਵੀਟ ਕਰ ਦੇਣਾ ਸੀ। ਜਿੱਦਣ ਬਿੱਟੂ ਜੀ ਇੱਥੇ ਆਉਂਦੇ ਆ, ਉਸੇ ਦਿਨ ਹੀ ਟਵੀਟ ਕਿਉਂ ਕੀਤਾ ਜਾਂਦਾ ਹੈ? ਕਿਤੇ ਨਾ ਕਿਤੇ ਉਹਨਾਂ ਨੂੰ ਲੱਗਦਾ ਵੀ ਮੇਰਾ ਤਾਂ ਜਿਹੜੀ ਫੱਟੀ ਹੈ ਪੋਚ ਕੇ ਚਲਿਆ ਜਾਊਗਾ ਬਿੱਟੂ, ਤੇ ਮੈਨੂੰ ਇਸ ਸਮੇਂ ਦੇ ਉੱਤੇ ਟਵੀਟ ਕਰ ਦੇਣਾ ਚਾਹੀਦਾ।